ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਾਰਨ ਰਾਵੀ ਦਰਿਆ ਵਿੱਚ ਮੁੜ ਪਾਣੀ ਛੱਡਿਆ ਗਿਆ ਹੈ, ਜਿਸ ਨੂੰ ਲੈ ਕੇ ਫਿਰ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ ਤੇ ਜਿਸ ਦੇ ਮੱਦੇਨਜ਼ਰ ਅੱਜ ਕੱਸੋਵਾਲ ਵਿਖੇ ਰਾਵੀ ਦਰਿਆ ਦਾ ਜਾਇਜ਼ਾ ਲੈਣ ਲਈ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਰਾਵੀ ਦਰਿਆ ਵਿੱਚ ਛੱਡੇ ਗਏ ਪਾਣੀ ਦੇ ਮੱਦੇਨਜ਼ਰ ਅੱਜ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਜਾਇਜ਼ਾ ਲੈਣ ਪਹੁੰਚੇ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਤੋਂ ਬਚਣ ਲਈ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਹਨ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤਹਿਤ ਰਾਵੀ ਦਰਿਆ ਨਾਲ ਲੱਗਦੇ ਕਿਸਾਨਾਂ ਦੀਆਂ ਫਸਲਾਂ ਦਾ ਮੁਆਵਜ਼ਾ ਦੇਣ ਲਈ ਗਰਦਾਵਰੀਆਂ ਸ਼ੁਰੂ ਕਰਵਾ ਦਿੱਤੀਆਂ ਗਈਆਂ ਹਨ। ਇਸ ਮੌਕੇ ਤੇ ਉਹਨਾਂ ਕਿਹਾ ਕਿ ਇਸ ਏਰੀਏ ਦੇ ਕਿਸਾਨ ਵੱਡੇ ਪੱਧਰ ਤੇ ਗੰਨੇ ਦੀ ਕਾਸ਼ਤ ਕਰਦੇ ਹਨ ਅਤੇ ਰਾਵੀ ਦੇ ਪਾਣੀ ਕਾਰਨ ਗੰਨੇ ਦੀ ਫਸਲ ਵੀ ਪ੍ਰਭਾਵਿਤ ਹੁੰਦੀ ਹੈ। ਮੁਆਵਜ਼ਾ ਨਾ ਮਿਲਣ ਕਾਰਨ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਜਦਕਿ ਉਹ ਗੰਨੇ ਦੀ ਫਸਲ ਦਾ ਮੁਆਵਜ਼ਾ ਦੇਣ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਗੰਨੇ ਦੇ ਮੁਆਵਜ਼ੇ ਦੀ ਮੰਗ ਕਰਨਗੇ। ਇਸ ਮੌਕੇ ਉਹਨਾਂ ਰਾਵੀ ਦਰਿਆ ਨਾਲ ਲੱਗਦੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਸੁਚੇਤ ਹੋ ਜਾਣ, ਕਿਉਂਕਿ ਰਾਵੀ ਦਰਿਆ 'ਚ ਪਾਣੀ ਛੱਡਿਆ ਗਿਆ ਹੈ ਤੇ ਸਵੇਰ ਤੱਕ ਪਾਣੀ ਇਸ ਦਰਿਆ ਵਿੱਚ ਪਹੁੰਚ ਜਾਵੇਗਾ। Bureau report, all Punjab news.
ਜਿਹੜੇ ਆਪਾਂ ਇਸ ਵੇਲੇ ਰਾਵੀ ਦਰਿਆ ਦੇ ਕੰਢੇ ਤੇ ਖੜੇ ਆ, ਘੋਨੇਵਾਲ ਪੁਲ ਦੇ ਉੱਤੇ। ਅੱਜ ਜਿਹੜਾ ਮਤਲਬ ਅਹ, ਪਿੱਛੋਂ ਪਤਾ ਲੱਗਾ ਕਿ ਪਾਣੀ ਜਿਹੜਾ ਦਰਿਆ ਦੇ ਵਿੱਚ ਕਾਫੀ ਛੱਡ ਦਿੱਤਾ ਗਿਆ, ਸਾਡੇ ਇੱਥੇ ਪਹੁੰਚਣੇ ਵਾਲਾ। ਉਹਦੇ ਕਰਕੇ ਸਾਰੇ ਅਫਸਰ, ਐਸਡੀਐਮ ਸਾਹਿਬ, ਸਾਰਿਆਂ ਨੂੰ, ਤਹਿਸੀਲਦਾਰ ਸਾਹਿਬ ਨੂੰ, ਸਭ ਨੂੰ ਨਾਲ ਲੈ ਕੇ ਆਏ ਸੀਗੇ, ਕਿਉਂਕਿ ਹਰ ਵਾਰ ਸਾਡਾ ਇੱਥੇ ਨੁਕਸਾਨ ਹੋ ਜਾਂਦਾ। ਅਗਲੇ ਪਾਸੇ ਜਿੰਨੇ ਸਾਡੇ ਕਿਸਾਨਾਂ ਦੀਆਂ ਫਸਲਾਂ ਉਹ ਖਰਾਬ ਹੋ ਜਾਂਦੀਆਂ ਜਦੋਂ ਪਾਣੀ ਚੜ੍ਹਦਾ। ਤੇ ਅੱਜ ਵੀ ਸਾਨੂੰ ਜਿੰਨਾ ਪਾਣੀ ਛੱਡਿਆ, ਇਹ ਮਤਲਬ ਜਿਹੜਾ ਕੋਈ ਫਸਲਾਂ ਦਾ ਨੁਕਸਾਨ ਜਿਹੜਾ ਹੋ ਸਕਦਾ। ਪਰਮਾਤਮਾ ਕਰੇ, ਬਾਬਾ ਬੁੱਢਾ ਸਾਹਿਬ ਕਰਨ ਕਿ ਕਿਰਪਾ ਰਵੇ। ਪਰ ਜੋ ਰਿਪੋਰਟ ਆਈ ਆ, ਜੋ ਪਾਣੀ ਸ਼ਾਮ ਤੱਕ ਛੱਡਿਆ ਜਾਣਾ, ਸਵੇਰ ਤੱਕ ਪਾਣੀ ਜਿਹੜਾ ਇੱਥੇ ਪਹੁੰਚ ਜਾਣਾ। ਉਹਦੇ ਅਗਾਊਂ ਆਪਾਂ ਦੇਖਣ ਆਏ ਸੀਗੇ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਡਾਕਟਰ ਸਾਹਿਬ ਨਾਲ ਲਿਆਂਦੇ ਆ, ਡੰਗਰਾਂ ਵਾਲੇ ਹਸਪਤਾਲ ਵਾਲੇ ਡਾਕਟਰ ਲਿਆਂਦੇ ਆ, ਬੰਦਿਆਂ ਵਾਲੇ ਲਿਆਂਦੇ ਆ, ਸਾਰਿਆਂ ਨੂੰ ਲਿਆਂਦਾ ਕਿ ਆਪੋ ਆਪਣਾ ਪ੍ਰਬੰਧ ਜਿਹੜਾ ਦਵਾਈਆਂ ਵਗੈਰਾ ਦਾ ਕਰਕੇ ਰੱਖਣ, ਜੇ ਆਪਾਂ ਨੂੰ ਲੋੜ ਪੈ ਜੇ ਤੇ ਉਸ ਹਿਸਾਬ ਨਾਲ ਆਪਾਂ ਆਪਣੀ ਜਨਤਾ ਦੀ ਜਿਹੜੀ ਆ ਹੈਲਪ ਕਰ ਸਕੀਏ। ਸਰਕਾਰ ਦੀ ਡਿਊਟੀ ਹੈ ਕਿ ਜਾਨ ਮਾਲ ਦੀ ਸੁਰੱਖਿਆ ਕਰਨੀ, ਜਿਹੜੀ ਸਾਡਾ ਪਹਿਲਾ ਜਿਹੜਾ ਫਰਜ਼ ਹੈ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਤੇ ਫਸਲ ਜਿਹੜੀ ਹੈ ਜੇ ਕਿਸੇ ਦੀ ਤਬਾਹ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਿਰਦਾਵਰੀ ਦਾ ਆਰਡਰ ਕੀਤਾ। ਉਹ ਨਾਲੋਂ ਨਾਲ ਤਹਿਸੀਲਦਾਰ ਸਾਹਿਬ ਨੂੰ ਨਾਲ ਲਿਆਂਦਾ ਔਰ ਨਾਲੋਂ ਨਾਲ ਹੀ ਗਿਰਦਾਵਰੀ ਜਿਹੜੀ ਕਰਾਂਗੇ ਤਾਂ ਜੋ ਜੇ ਕਿਸੇ ਭਰਾ ਦੀ ਫਸਲ ਜਿਹੜੀ ਆ ਖਰਾਬ ਹੋ ਜਾਂਦੀ ਆ ਤਾਂ ਉਹਨੂੰ ਜਿਹੜਾ ਆਪਾਂ ਉਹਦਾ ਮੁਆਵਜ਼ਾ ਬਣਦਾ ਜਿਹੜਾ ਦਿਆਂਗੇ। ਮੇਰੇ ਕਹਿਣ ਦਾ ਮਤਲਬ ਕਿ ਹਰ ਪੱਖੋਂ ਅਸੀਂ ਜਿਹੜੇ ਆ ਉਹ ਇਹਦੇ ਪ੍ਰਬੰਧ ਜਿਹੜੇ ਆ ਕੀਤੇ।
ਸਰ, ਇਸ ਤੋਂ ਪਹਿਲਾਂ ਪਾਣੀ ਜਿਹੜਾ ਛੱਡਿਆ ਗਿਆ, ਉਹਦੇ ਕਾਫੀ ਫਸਲਾਂ ਪ੍ਰਭਾਵਿਤ ਹੋਈਆਂ, ਕਿ ਉਹਨਾਂ ਦਾ ਕੋਈ ਦੇਖ ਦੇਖ ਰੇਖ ਕੀਤੀ ਹੈ ਜੀ ਹੁਣ ਤੱਕ?
ਨਹੀਂ ਜੀ, ਉਹਨਾਂ ਦੀ ਗਿਰਦਾਵਰੀ ਹੋਊਗੀ ਹੁਣ। ਉਹ ਸੀਐਮ ਸਾਹਿਬ ਨੇ ਆਰਡਰ ਕਰਤੇ ਆ ਸਾਰੇ ਪੰਜਾਬ 'ਚ ਹੀ, ਇੱਥੇ ਵੀ ਕਰਤੇ ਆ। ਮੈਂ ਕਹਿ ਦਿੱਤਾ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਕਿ ਉਹ ਵੀ ਗਿਰਦਾਵਰੀ ਜਿਹੜੀ ਪਹਿਲਾਂ ਪਾਣੀ ਆਇਆ ਉਹ ਵੀ ਜਿਹੜਾ ਕੀਤੀ ਜਾਵੇ, ਉਹਦਾ ਵੀ ਜਿੰਨਾ ਜਿੰਨਾ ਨੁਕਸਾਨ ਹੋਇਆ ਉਹ ਹੋਣਾ ਚਾਹੀਦਾ। ਇੱਕ ਵਾਰ ਜਿਹੜਾ ਸਾਡੇ ਇੱਥੇ ਜਿਹੜਾ ਨੁਕਸਾਨ ਹੋ ਜਾਂਦਾ, ਸਾਡਾ ਗੰਨਾ ਆ, ਕਮਾਦ ਆ ਸਾਡਾ, ਉਹ ਕਿਸੇ ਮੁਆਵਜ਼ੇ ਦੇ ਵਿੱਚ ਆਉਂਦਾ ਨਹੀਂ। ਪਿਛਲੀ ਵਾਰੀ ਬੜੀ ਕੋਸ਼ਿਸ਼ ਕੀਤੀ ਸੀ। ਐਤਕਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਕੇਂਦਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਗੰਨਾ ਹੈ ਵੀ ਸਾਡੇ ਕਿਸਾਨਾਂ ਦਾ ਇੱਕ ਬਹੁਤ ਵੱਡੀ ਜਿਹੜੀ ਫਸਲ ਹੈ, ਤੇ ਜੇ ਉਹ ਹੜ੍ਹ ਦੇ ਪਾਣੀ ਦੇ ਨਾਲ, ਦਰਿਆ ਦੇ ਪਾਣੀ ਦੇ ਨਾਲ ਖਰਾਬ ਹੁੰਦੀ ਹੈ ਤਾਂ ਉਹਦਾ ਵੀ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਇਹ ਸੈਂਟਰ ਦਾ ਜ਼ਿਆਦਾ ਮਹਿਕਮਾ ਦਾ ਕੰਮ ਹੈ। ਪਿਛਲੀ ਵਾਰ ਵੀ ਸੈਂਟਰ ਨੇ ਇਹਦੇ ਤੇ ਜ਼ਿਆਦਾ ਸਾਨੂੰ ਆਗਿਆ ਨਹੀਂ ਦਿੱਤੀ, ਕਿਉਂਕਿ ਇੱਥੇ ਸਾਡੇ ਇਹ ਪਾਸੇ ਜੋ ਪਾਣੀ ਚੜ੍ਹਦਾ ਤੇ ਬਹੁਤ ਸਾਰੀਆਂ ਸਾਡੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਿੱਥੇ ਗੰਨਾ ਲੱਗਾ ਉਹ ਗੰਨਾ ਜਿਹੜਾ ਖਰਾਬ ਹੋ ਜਾਂਦਾ। ਸੋ ਉਹਦੇ ਵਾਸਤੇ ਵੀ ਮਤਲਬ ਜਿਹੜਾ ਉਹ ਐਤਕਾਂ ਫਿਰ ਦੁਬਾਰਾ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਮਤਲਬ ਜਿਹੜਾ ਉਹਦਾ ਵੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਮਤਲਬ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਨੁਕਸਾਨ ਹੁੰਦਾ ਤਾਂ ਆਪਾਂ ਹਰ ਤਰ੍ਹਾਂ ਦਾ ਉਹਦਾ ਮਤਲਬ ਕਰਾਂਗੇ, ਉਹ ਉਹਦੇ ਵਾਸਤੇ ਆਏ ਸੀ।
ਸਰ, ਜੇ ਵੱਲੋਂ ਹਰ ਬੜਾ ਕੇ ਕੋਈ ਹਾਲਾਤ ਬਣਦੇ ਤੇ ਸਰ ਕਿੰਨੇ ਕੁ ਜਿਹੜੇ ਕੰਟਰੋਲ ਰੂਮ ਜਿਹੜੇ ਸਥਾਪਿਤ ਕੀਤੇ ਗਏ ਹੁਣ ਤੱਕ?
ਨਹੀਂ ਨਹੀਂ, ਸਭ ਸਾਰੇ ਅਸੀਂ ਪ੍ਰਬੰਧ ਕੀਤੇ ਆ, ਤਾਂ ਹੀ ਅੱਜ ਐਡਵਾਂਸ ਆ ਗਏ। ਅਸੀਂ ਸਾਰੇ ਹੀ ਮਤਲਬ ਜਿਹੜੇ ਪ੍ਰਬੰਧ ਕੀਤੇ ਆ ਟੋਟਲੀ, ਜਿੱਥੇ ਵੀ ਲੋੜ ਪਊਗੀ ਉਸੇ ਵੇਲੇ ਹਾਜ਼ਰ ਹੋ ਜਾਵਾਂਗੇ, ਤੁਸੀਂ ਬੁਲਾਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਫਿਰ ਦੁਬਾਰਾ ਪਾਣੀ ਛੱਡਣ ਦਾ ਜਿਹੜਾ ਆਸ਼ੰਕਾ ਜਤਾਇਆ ਜਾ ਰਿਹਾ ਹੈ?
ਅੱਜ ਹੀ ਸਾਡੇ ਹਲਕੇ ਦੇ ਜੋ ਐਮਐਲਏ ਸਾਹਿਬ, ਮੰਤਰੀ ਸਾਹਿਬ ਸਾਡੇ ਘੋਨੇਵਾਲ ਪਿੰਡ ਵਿੱਚ ਪਹੁੰਚੇ। ਹੁਣ ਆਪਾਂ ਰਾਵੀ ਦਰਿਆ ਦੇ ਬ੍ਰਿਜ ਦੇ ਉੱਪਰ ਖੜੇ ਹਾਂ। ਸਾਡੇ ਅਜਨਾਲੇ ਦੇ ਐਸਡੀਐਮ ਸਾਹਿਬ ਵੀ ਪਹਿਲਾਂ ਆਏ ਨੇ, ਹੁਣ ਵੀ ਇੱਥੇ ਮੌਜੂਦ ਨੇ। ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ ਸਾਰੇ ਆਏ ਨੇ ਤੇ ਉਹਨਾਂ ਨੇ ਦੱਸਿਆ ਵਾ ਕਿ ਰਾਵੀ ਦਰਿਆ ਵਿੱਚ ਫਿਰ ਦੁਬਾਰਾ ਪਾਣੀ ਜਿਹੜਾ ਵਾ ਹੁਣ ਪੁਲ ਦੇ ਉੱ- ਆਪਣਾ ਜਿਹੜਾ ਸਾਡਾ ਰਣਜੀਤ ਸਾਗਰ ਡੈਮ ਆ ਉਸ ਤੋਂ ਛੱਡਿਆ ਗਿਆ ਵਾ ਤੇ ਐਰਕਾ ਪਾਣੀ ਜਿਹੜਾ ਵਾ ਕਹਿੰਦੇ ਵੀ ਅੱਗੇ ਨਾਲੋਂ ਵੱਧ ਹੋਵੇਗਾ। ਪਰ ਅਸੀਂ ਪ੍ਰਮਾਤਮਾ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਮਹਾਰਾਜ ਅੱਗੇ ਵੀ ਸਾਡੇ ਫਸਲਾਂ ਤੇ ਹਰ ਚੀਜ਼ ਤੇ ਜਿਹੜਾ ਤਾਂ ਮਿਹਰ ਭਰਿਆ ਹੱਥ ਰੱਖਿਆ ਵਾ, ਹੁਣ ਵੀ ਇਸੇ ਤਰ੍ਹਾਂ ਜਿਹੜਾ ਵਾ ਉਹ ਮਿਹਰ ਭਰਿਆ ਹੱਥ ਰੱਖਿਓ। ਅਸੀਂ ਧੰਨਵਾਦ ਹਾਂ ਆਪਣੇ ਮੰਤਰੀ ਸਾਹਿਬ ਦਾ ਵੀ ਕਿ ਜਿਹੜਾ ਉਹ ਸਾਡਾ ਪਹਿਲਾਂ ਹੀ ਪਤਾ ਲੈਣ ਆਉਂਦੇ ਨੇ ਤੇ ਗੁਰੂ ਮਹਾਰਾਜ ਉਹਨਾਂ ਦੇ ਵੀ ਕਿਰਪਾ ਰੱਖੇ ਤੇ ਸਾਰੇ ਅਫਸਰਾਂ ਦੇ ਵੀ ਕਿਰਪਾ ਰੱਖੇ ਤੇ ਸਾਡੇ ਤੇ ਵੀ ਕਿਰਪਾ ਰੱਖੇ ਤੇ ਮਹਾਰਾਜ ਸਮਾਂ ਜਿਹੜਾ ਸਭ ਤੋਂ ਵਧੀਆ ਜਿਹੜਾ ਸਮਾਂ ਵਾ ਉਹ ਲੰਘੇ ਜੀ।
ਧਾਰੀਵਾਲ ਸਾਹਿਬ, ਕੀ ਵਿਸ਼ਵਾਸ ਦਵਾਇਆ ਗਿਆ ਸਰਹੱਦੀ ਲੋਕਾਂ ਨੂੰ?
ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਕਿ ਜੋ ਵੀ ਤੁਹਾਡੇ ਫਸਲਾਂ ਪਹਿਲਾਂ ਖਰਾਬ ਹੋਈਆਂ ਨੇ, ਉਹਦੀ ਤੁਰੰਤ ਜਿਹੜੀ ਆ ਗਿਰਦਾਵਰੀ ਦੇ ਹੁਕਮ ਹੁਣੇ ਐਸਡੀਐਮ ਸਾਹਿਬ ਇੱਥੇ ਸੀ, ਉਹਨਾਂ ਨੂੰ ਵੀ ਕਿਹਾ ਵਾ ਤੇ ਉਹ ਕਰਕੇ ਜਿਹੜਾ ਜੋ ਵੀ ਜਿਸ ਦਾ ਨੁਕਸਾਨ ਹੋਇਆ ਵਾ, ਉਹ ਜਿਹੜਾ ਤੁਹਾਨੂੰ ਨੁਕਸਾਨ ਦਵਾਇਆ ਜਾਵੇਗਾ। ਪਰ ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕ- ਇਹ ਆਪਣਾ ਅਰਦਾਸ ਕਰਦੇ ਹਾਂ ਕਿ ਜੋ ਆਪਾਂ ਕਿਸਾਨ ਜੋ ਫਸਲਾਂ ਚਾਹੇ ਹੋਰ ਜੋ ਵੀ ਆਪਾਂ ਬੀਜਦੇ ਹਾਂ, ਉਹ ਪ੍ਰਮਾਤਮਾ ਚੰਗੀਆਂ ਰੱਖੇ ਤਾਂ ਕਿ ਸਾਨੂੰ ਕਿਸੇ ਚੀਜ਼ ਦੀ ਵੀ ਲੋੜ ਨਾ ਪਵੇ। ਆਪਣੀ ਮਿਹਨਤ ਕੀਤੀ ਦਾ ਜਿਹੜਾ ਵਾ ਉਹ ਹੀ ਮੁੱਲ ਮਿਲੇ ਤਾਂ ਬਹੁਤ ਵਧੀਆ ਵਾ। ਸੋ ਪਾਣੀ ਦਾ ਡਰ ਤਾਂ ਹੁੰਦਾ ਹੀ ਹੈ ਜੀ। ਐਰਕਾਂ ਦੱਸ ਰਹੇ ਨੇ ਅੱਗੇ ਪਿਛਲੀ ਵਾਰ ਤੇ ਜਿਹੜਾ ਸੀ ਉਹ ਬਰਸਾਤਾਂ ਦਾ ਪਾਣੀ ਜਿਹੜਾ ਆਇਆ ਸੀ, ਐਰਕਾਂ ਜਿਹੜਾ ਵਾ ਡੈਮ ਤੋਂ ਛੱਡਿਆ ਗਿਆ ਵਾ ਤੇ ਰਾਤ ਕਹਿੰਦੇ ਹੋਰ ਵੀ ਸੰਭਾਵਨਾਵਾਂ ਛੱਡਣ ਦੀ, ਤੇ ਫਿਰ ਵੀ ਸਾਨੂੰ ਉਹਨਾਂ ਨੇ ਆ ਕੇ ਅਗਾਹ ਕਰ ਦਿੱਤਾ ਵਾ। ਆਪਣੇ ਜਿਹੜੇ ਨੀਵੇਂ ਨੇ ਨੀਵੇਂ ਥਾਵਾਂ ਤੇ ਕੋ ਆਪਣੀਆਂ ਮੋਟਰਾਂ ਚਾਹੇ ਡੰਗਰ ਆ, ਉਹ ਆਪਣੇ ਸੁਰੱਖਿਆ ਸਥਾਨ ਤੇ ਲੈ ਜਾਓ ਜੀ।